ਖੜਾ ਹੋ ਫਿਰ ਬਾਈ, ਕਰੀਏ ਹਿਸਾਬ ਚ। ਬਾਈ ਤੂੰ ਫੜ ਬਹਿਣਾ ਯਾਰ,
ਵਾਲਾ ਆਇਆ।
ਕੌਣ ਕੁਰਸੀ ਲੈ ਕੇ ਭੱਜੂਗਾ ਨਾ, ਇਹ ਡਰੂਗਾ ਇਕੱਠ ਤੋਂ। ਨਹੀਂ ਹੁਣ ਗੱਲ ਹੈ ਕਿ ਵੀ ਕੁਰਸੀ ਵੱਡੇ ਵੀਰ ਵਿੱਚ ਕਿੰਨੇ ਦਾ ਵੇਚਣਾ?
ਦੇਖ ਲੈ ਯਾਰ ਤੂੰ ਕਿੰਨੇ ਦਾ, ਐਡਾ ਕਿਹੜਾ ਕੋਈ ਬੜਾ ਵੱਡਾ ਸੌਦਾ ਯਾਰ।
ਨਹੀਂ ਆਇਆ ਨਹੀਂ ਵੀਰ ਬਣ ਕੇ ਬਾਹਲਾ ਨਹੀਂ। ਨਹੀਂ ਸੌਦਾ ਤਾਂ ਬਸੰਗ ਦੀ ਹੋਵੇ ਦਸ ਰੁਪਈਆਂ ਦਾ ਤੇ ਬਸੰਗ ਦੀ ਹੋਵੇ ਦਸ ਲੱਖ ਦਾ, ਸੌਦਾ ਤਾਂ ਘਰੇ ਤੋਂ ਕਰਾਇਆ ਜਾਂਦਾ।
ਨਹੀਂ, ਉਹਦਾ ਠੀਕ ਆ।
ਤੋੜ ਭੰਨ ਦਾ ਸੌਦੇ 'ਚ ਕਿੰਨੀ ਦੀ ਹੈ, ਤੋੜ ਭੰਨ ਦਾ ਕਨਾਂਗ ਦਾ ਹਿਸਾਬ ਚ ਆਊ, ਗੱਲ ਨਹੀਂ ਆਉਂਦੀ ਨਹੀਂ।
ਦੱਸਿਆ ਹੀ ਉਹਨੇ ਦਾ ਬਾਈ ਨੂੰ। ਨਹੀਂ, ਉਹਦਾ ਠੀਕ ਆ, ਉਹਦਾ ਆਪਾਂ ਉਹਦੀ ਲੈ ਜਾਣੇ, ਗੱਲ ਸਹੀ ਆ।
ਮੰਨ ਗੱਲ, ਤੂੰ ਆਪਦੇ ਪੁੱਗਦੀ ਦੇਣੀ ਆ, ਅਸੀਂ ਆਪਦੇ ਪੁੱਗਦੀ ਲਾਉਣੀ ਆ, ਤੂੰ ਆਪਦੇ ਮਨ ਮੰਨੇ ਤੋਂ ਦੇਣੀ ਆ,
ਕੀ ਫਰਕ ਰਹਿ ਗਿਆ ਹੁਣ?
ਇਹ ਆ ਗਈ।
ਨਾ ਤੂੰ ਮੇਰੇ ਆਖੇ ਦੇਣੀ ਆ ਨਾ ਕਿਸੇ ਕੇ ਹੋਰ ਦੇਣੀ ਆ।
ਤੁਸੀਂ ਕੀ ਕਹਿੰਦਾ, ਇਹ ਕੀ ਕਹਿੰਦਾ?
ਕੁਛ ਨਹੀਂ ਕਿਹਾ ਹਜੇ, ਨਾ ਹੀ ਉਹਨੇ ਕੁਛ ਮੰਗਿਆ, ਹਜੇ ਤਾਂ ਛੇੜਿਆ ਸੌਦਾ।
ਅੱਛਾ, ਕਿਹੜਾ ਸਾਡਾ?
ਹਾਂ
ਇਹ ਤਾਂ ਛੇ ਮੰਗਦੇ ਆ ਯਾਰ, ਤੂੰ ਦੇ ਲਾ।
ਮੰਗ ਤਾਂ ਲਿਆ ਬਈ, ਹੁਣ ਵੇਚਣ ਵਾਲੀ ਗੱਲ ਕਿਵੇਂ ਕਰੇਗਾ?
ਇੱਕੋ ਦੱਸ ਦੇ ਵੀ ਯਾਰ ਇੰਨਾ ਛੱਡਣਾ ਨਾ।
ਦੇਖ ਲਾ ਤੂੰ ਕਿੰਨੇ ਲਾਈ
ਹਾਂ ਤੂੰ ਇੱਕ ਮੁਕਾ ਤੇ ਦਿਲ ਦੀ ਗੱਲ ਮੋਦੀ ਵਾਲੀ ਦੱਸ,
ਇੱਕ ਸੌ ਦੇ ਵੱਟੇ ਵਾਲੀ ਤਾਂ ਗੱਲ ਹੈ ਨਹੀਂ।
ਹਾਂ, ਐਡੀ ਦਾ ਕਿਹੜਾ ਕੋਈ ਬੜੀ ਵੱਡੀ ਗੱਲ।
ਜਿਹੜੀ ਮੋਦੀ। ਹਾਂ ਫਿਰ ਦਿਲ ਦੀ ਗੱਲ ਦੱਸ ਮੋਦੀ ਨੂੰ।
ਦੇਖ ਲਾ ਤੂੰ ਕਿੰਨੇ ਦਾ ਲਾਦਾ ਸੀ, ਤੁਹਾਨੂੰ ਮੰਗਿਆ।
ਨਹੀਂ ਮਨ ਕੀ ਬਾਤ ਬਤਾ ਵੀਰੇ, ਮਨ ਕੀ ਬਾਤ ਬਤਾ ਫਿਰ ਮੈਂ
ਤੁਸੀਂ ਵੀ ਲਾਓ ਫਿਰ।
ਦੇਖ ਲਾ ਕਿੰਨੇ ਦਾ ਲਾਦਾ ਕਿਹੜਾ।
ਲਾਉਂ। ਤੂੰ ਮਨ ਕੀ ਬਾਤ ਤਾਂ ਬਤਾ।
ਮੋਲੀ ਲਾਓ ਨਾ।
ਅਸੀਂ ਤਾਂ ਠੀਕ ਹੈ ਉਹਨੂੰ।
ਮੈਂ ਪਤਾ ਕਿਉਂ ਨਹੀਂ ਲਾਈ ਜਾਂਦਾ ਵੀ ਇਹ ਸਾਵੀਂ ਗੱਲ ਦੱਸ ਦੇ, ਮੈਂ ਸਾਵੀਂ ਲਾ ਦੂੰ ਜਮਾਂ ਹੀ ਸਾਵੇਂ।
ਨਹੀਂ, ਸ਼ਾਮ ਦੇ ਫਿਰ ਦੱਸੂਗਾ ਮੋਟਰ।
ਦੂਜੀ ਗੱਲ ਮੈਂ ਵੀ ਨਹੀਂ ਕਹਿੰਦਾ, ਮੈਂ ਛਾਵੇਂ ਐਂ ਕਹਿ ਦੂੰਗਾ ਵੀ ਆਹ ਲੈ ਬਾਈ, ਲੈ ਫੜ ਲੈ, ਆ ਲੈ, ਆ ਲੈ ਫੜ ਲੈ।
ਲਾ ਦੇ, ਕਿਹੜਾ ਕੋਈ ਅੱਜ ਰੇਟ ਰੇਟ ਸੌ ਕਿੰਨੇ ਨੂੰ ਹੀ ਦੱਸ ਦੇ।
ਇਹ ਮੋੜਦੀ ਕੀ ਕਰੰਟ ਮਾਰਦਾ?
ਨਾ ਨਾ, ਥੋੜਾ ਯਾਰ।
ਚਾਰ ਹਜ਼ਾਰ ਦਾ ਮੈਂ ਲੈ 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 ਬਾਈ ਯਾਰ, ਹੁਣ ਤਿੰਨ ਕਹਾ ਲੈਂਦਾ, ਤੂੰ ਛੇ ਕਹਿ ਲੈ, ਮੈਂ ਤਿੰਨ ਕਹਿ
ਅਸੀਂ ਮੰਗੇ ਨਹੀਂ, ਉਹੀ ਅੱਠ ਸੱਤ ਵਾਲਾ ਸੀ ਉਹ।
ਪਰ ਮੈਂ ਉਹੀ ਤੈਨੂੰ ਕਿਹਾ ਨਾ ਵੀ ਤੂੰ ਛੇ ਕਹਿ ਲਿਆ, ਮੈਂ ਤੈਨੂੰ ਤਿੰਨ ਕਹਿ ਲੈਂਦਾ, ਉਹਨਾਂ ਗੱਲਾਂ ਦਾ ਕੀ ਫਾਇਦਾ? ਮੈਂ ਤੈਨੂੰ ਪਹਿਲਾਂ ਹੀ ਕਹਤਾ ਵੀ ਤੂੰ ਸਾਵੀਂ ਗੱਲ ਦੱਸ, ਸਾਵੀਂ ਮੈਥੋਂ ਕਰਾ ਲਾ, ਗੱਲ ਹੀ ਨਿਬੇੜ ਦੇ ਸਾਰੇ।
ਚਾਰ ਦਾ ਬੜਾ ਥੋੜਾ ਯਾਰ।
ਹੈਂ ਮੈਂ ਪੈਂਤੀ ਸੌ ਕਹਿ ਦਿੰਦਾ ਬਾਈ, ਉਹਦਾ ਫਾਇਦਾ ਕੋਈ?
ਨਹੀਂ, ਉਹ ਤਾਂ ਠੀਕ ਹੈ।
ਉਹ ਬਾਈ ਕਹਿੰਦਾ ਸਾਵੀਂ ਕਹਦੇ, ਆਪਾਂ ਸਾਵੀਂ ਕਹਿਤੀ। ਹੈਂ ਪੈਂਤੀ ਸੌ ਕਹਿ ਦਿੰਦਾ, ਫਿਰ ਫਾਇਦਾ ਕੀ ਆ? ਪੈਂਤੀ ਸੌ ਰੁਪਏ ਦਾ ਮੈਂ ਉਹਨਾਂ ਕਿਹਾ ਨਾ, ਮੈਨੂੰ ਆਹ ਬੰਦਾ ਲੈਂਦਾ। ਲੈ ਮੈਂ ਤੈਨੂੰ ਪੰਜਾਬੀ ਚ ਦੱਸਦਾ, ਪੰਜ ਸੌ ਆਪਦੇ ਪੱਲੋਂ ਪਾਤਾ ਵੀ ਯਾਰ ਨਹੀਂ ਬੋਲਦਾ, ਪਤਾ ਹੁੰਦਾ ਕਿਉਂਕਿ
ਨਹੀਂ, ਉਹ ਤਾਂ ਠੀਕ ਆ। ਨਹੀਂ
ਲਿਖਾਈ ਵੀ ਆਪਾਂ ਕਰਾ ਕਹਿਤਾ
ਜਦੋਂ ਸਾਈ ਫੜਾਤੀ ਯਾਰ ਗਾਹਕ ਤਾਂ ਇਹ ਹੁੰਦਾ,
ਨਹੀਂ, ਉਹਨਾਂ
ਨਹੀਂ ਯਾਰ,
ਲਿਖਾਈ ਕਰਾ ਦੇਣੀ।
ਚੰਗਾ ਕਰ ਉਹ ਨੁਕਸਾ ਹੈਗਾ ਜ਼ਰੂਰ।
ਫਿਰ ਤਾਂ ਹੀ ਰੁਪਏ ਲਾਤੇ ਯਾਰ ਖਸਮ।
ਇਹ ਤਿੰਨ ਆ ਗਏ ਮੇਰੇ, ਤਿੰਨ ਸੀ ਇਹ।
ਤੈਨੂੰ ਸੀ ਹਾਂ
ਤਿੰਨ ਸੀ ਫਿਰ ਦੱਸ, ਹੁਣ ਲਿਖਾਈ ਅਸੀਂ ਕਰਾ ਦਈਏ, ਚਾਰ ਹਜ਼ਾਰ ਦੇ ਦਈਏ ਤੈਨੂੰ, ਫਿਰ ਬੋਲੇਗਾ।
ਹਾਂ, ਤਾਂ ਹੀ। ਨਹੀਂ, ਥੋੜਾ ਵੀ ਸਾਢੇ ਪੰਜ ਦਾ ਦੇ ਦਾਂਗੇ, ਸਾਢੇ ਪੰਜ ਦਾ ਦੇ
ਪੱਕੀ ਦੱਸ ਬਾਈ ਬਣ ਕੇ, ਸਾਢੇ ਸਾਢੇ ਪੰਜ, ਤੂੰ ਪੰਜ ਵਾਲੀ ਝਾਕ ਛੱਡ, ਮੋਦੀ ਵਾਂਗੂ ਮਨ ਕੀ ਬਾਤ ਵਿੱਚ ਆ ਉਹਦੇ।
ਥੋੜਾ
ਨਹੀਂ ਪੰਜ ਦੇ ਵਿੱਚ ਆ ਬਾਈ, ਉਹਦਾ ਤੇ ਤੂੰ ਜਦੋਂ ਛੇ ਮੰਗ ਲਿਆ ਨਾ, ਉਹ ਤਾਂ ਮੈਨੂੰ ਉਹਦੀ ਪਤਾ ਲੱਗ ਗਿਆ ਸੀ ਵੀ ਤੂੰ ਪੰਜ ਦਾ ਵੇਚਦਾ।
ਹੁਣ ਤੁਸੀਂ ਤੁਸੀਂ ਰੱਖਣਾ ਹੈ। ਉਹ ਅਸੀਂ ਨਿਮੇੜਦੇ ਹਾਂ, ਰੱਖਣਾ ਸੰਦੀਪ।
ਰੋਜ਼ ਦਾ ਕੰਮ ਹੈ। ਨਿਬੇੜ ਤਾਂ ਹੁਣ ਮੈਨੂੰ ਕਿਹੜਾ ਆਉਂਦਾ ਨਹੀਂ ਨਿਬੇੜਨਾ, ਹਾਏ ਓ ਰੱਬਾ, ਨਿਬੇੜ ਤਾਂ ਮੈਂ ਵੀ ਲਊ।
ਨਹੀਂ, ਐ ਨਹੀਂ, ਉਹ ਉੱਥੇ ਨਹੀਂ ਤੁਹਾਡਾ ਪਛਾਣ ਨਹੀਂ ਕਰਦੇ।
ਥੋੜਾ ਯਾਰ, ਇੰਨੇ ਦਾ
ਲੈ ਬਾਬਾ ਆ ਫੜ ਚੰਗਾ, ਆ ਫੜ ਲੈ, ਇੱਕ ਵਾਰੀ ਨਿਬੇੜੂੰਗਾ ਬਾਈ। ਪੰਤਾਲੀ ਸੌ ਰੁਪਏ ਦਾ ਮੇਮਣਾ ਕਰਤਾ
ਹਾਂ ਬਸ
ਪੰਤਾਲੀ ਸੌ ਨਹੀਂ ਯਾਰ।
ਯਾਰ, ਲੈ ਫੜਾ ਪੈਸੇ। ਉਹ ਵੀਰੇ ਯਾਰ ਲੈ ਹੱਦ ਹੋ ਗਈ ਯਾਰ ਤੇਰੇ ਲਈ।
ਚੱਲ ਛੱਡ ਪਰੇ
ਜਾ ਯਾਰ ਬਾਈ ਓਏ, ਹੁਣ ਤੇਰਾ ਵਧੀਆ ਵੇਚਦਾ ਸੀ ਯਾਰ,
ਜਾਉ ਤਾਂ ਹੁਣ
ਵਧੀਆ ਬੋਹਣੀ ਕਰਦੇ ਸੀ ਸਾਰੇ ਬੰਦੇ, ਤੂੰ ਬੋਹਣੀ ਕਰਦਾ ਸੀ ਪੈਸਿਆਂ ਦੀ।
ਨਹੀਂ, ਉਹਦਾ ਠੀਕ ਆ ਗੱਲ।
ਚੱਲ ਛੱਡ ਦੇ, ਛੱਡ ਦੇ।
ਫੜ ਲੈ ਕਹਿ ਦੂੰਗਾ, ਮੈਨੂੰ ਪਤਾ ਕਿਵੇਂ ਕਹੇਗਾ।
ਨਹੀਂ ਨਹੀਂ, ਤੇਰੇ ਚੱਲੂਗਾ ਕੋਈ ਗੱਲ ਛੱਡ। ਉਹ ਬੰਦਾ ਯਾਰ ਬਸ ਆ ਲੈ, ਲਿਖਾਈਏ ਕਰਾ ਦੇਣਗੇ, ਬਸ ਠੀਕ ਹੈ।
ਹਾਂ ਲੈ ਉਹ ਤਾਂ ਫਿਰ ਮੈਂ ਕਹੀ ਦਿੰਦਾ,
ਉਹ ਬੰਦਾ ਲਿਆ ਯਾਰ ਆਪਣਾ ਟਾਈਮ ਵੀ ਚੱਲਿਆ, ਇਹ ਵੀ ਲਿਆ ਯਾਰ, ਉਹ ਉਹਦਾ ਤੇਰੇ ਹੀ ਚੱਲੂਗਾ।
ਫਿਰ ਗਲਤ ਕਹਿਤਾ, ਗਲਤ ਕਹਿਤਾ ਪੂਰੇ ਗਲਤ।
ਮੈਂ
ਹਾਂ ਯਾਰ ਕੋਈ ਗੱਲ
ਚੱਲ ਪੰਤਾਲੀ ਸੌ ਲੈ ਲੈ, ਲਿਖਾਈ ਕਰਾ ਦਾਂ ਕਰਾ ਦੀ ਯਾਰ ਲਿਖਾਈ, ਲੈ ਜਾ।
ਹਾਂ ਬਸ ਠੀਕ ਹੈ। ਹਾਂ ਹੋ ਗਿਆ ਜੀ।
ਬਾ ਖੋਲ ਲਾ, ਦੇ ਦੇ ਪੈਸੇ ਲੈ।
ਹਾਂ, ਵਾਧਾ ਕਰ। ਉਹ ਆਦਾ ਤੂੰ ਹੀ ਕਰੀ ਬਿਹਾਰਾ।
ਉਹ ਤਾਂ ਮੈਨੂੰ ਕੋਈ ਗੱਲ ਨਹੀਂ, ਆਪਦੇ ਬੰਦੇ ਆ ਉਹ ਤਾਂ, ਇਹ ਵੀ ਬੰਦੇ ਸਾਰੇ ਲਿਹਾਜ਼ ਵਾਲੇ ਆ, ਸਾਰੇ ਜਾਣਕਾਰ ਆ ਯਾਰ।
ਹਾਂ, ਨਹੀਂ ਠੀਕ ਹੈ ਗੱਲ। ਨਹੀਂ ਨਹੀਂ ਨਹੀਂ, ਠੀਕ ਹੈ। ਤੇ ਆਪਾਂ ਬਿਹਾਰ ਚ ਨਹੀਂ ਜਿਹੜੇ ਜਾਓ ਥੋੜੇ।
ਚਾਚਾ ਉਹ ਨਹੀਂ ਕਹਿੰਦਾ ਮੈਨੂੰ ਆਇਆ ਨਾ, ਮੈਂ ਤੇਰੇ ਉੱਪਰ ਚਾ ਭਾਈ ਦਾ ਮਾਮਾ, ਮੈਨੂੰ ਆਇਆ ਵੀ ਉਹ ਬੰਦਾ ਵੀ ਨਾ ਮਾਰਿਆ ਜਾਵੇ, ਲੈਣ ਵਾਲਾ ਵੀ ਨਾ ਮਾਰਿਆ ਜਾਵੇ।
ਉਹ ਤੇਰੇ ਮਾਮੇ ਵਾਲੀ ਸਕੀਮ ਰੱਖਦੇ ਅੱਜ। ਇਹ ਮੇਰੇ ਮਾਮੇ ਵਾਲੀ ਸਕੀਮ ਰੱਖਣੀ, ਉਹਨਾਂ ਵੀ ਰੱਖ ਲਾਂਗੇ।
ਮੈਂ ਤੈਨੂੰ ਆਇਆ, ਮੈਂ- ਮੈਨੂੰ ਆਇਆ ਸੀ, ਮੈਂ ਕਿਹਾ ਤੂੰ ਪੰਜ ਦਾ ਨਾ ਮਾਰ ਦੇ, ਕਿਉਂਕਿ ਲੈਣ ਵਾਲਾ ਵੀ ਨਾ ਮਾਰਿਆ ਜਾਵੇ ਯਾਰ, ਲੈਣ ਵਾਲਾ ਵੀ ਨਾ ਮਾਰਿਆ ਜਾਵੇ।
ਹੁਣ ਲੰਬਾ ਲਾਣਾ ਨਾ। ਨਾ ਨਾ, ਇਹ ਕਿਉਂ ਮਾਰਦੀ ਯਾਰ? ਐ ਹੁਣ ਇਹ
ਆਏ ਦਾ ਦੁੱਧ ਜਾਂਦਾ ਅੱਠ
ਆਪਾਂ ਨੂੰ ਦੋਨੇ ਵੇਖਣੇ ਪੈਂਦੇ ਆ,
ਐ ਹੁਣ
ਨਹੀਂ ਉਹਦਾ
ਤੇਰਾ ਵੀ ਹੱਕ ਰੱਖਿਆ, ਮੈਨੂੰ ਆਇਆ ਲੈਣ ਵਾਲਾ ਵੀ ਨਾ ਮਾਰਿਆ ਜਾਵੇ ਯਾਰ।
ਐ ਹੁਣ ਧੱਕਾ ਵੀ ਆਪਾਂ ਹੁਣ ਰੋਜ਼ ਹੀ ਕਾਰੋਬਾਰੀ ਬੰਦੇ ਆ।
ਹਾਂ, ਇੱਕ ਸੌਦਾ ਨੂੰ ਪਹਿਲਾਂ ਲਵਾਤਾ ਆਪਣੇ ਅੱਗੇ ਪਹਿਲਾਂ ਵੀ ਵਿਚਾਰੇ ਨੇ।
ਹਾਂ
ਛੇ ਸੱਤ ਅੱਠ ਨੌ ਆ ਲੈ ਬਈ।
ਹਾਂ, ਲਿਖਾਈ।
ਕਰਾਇਆ ਲਿਖਾਈ।
ਹਾਂ, ਲਿਖਾਈ ਛੋਟੀ ਆਉਂਦੇ ਕਰਾਇਓ ਬਸ, ਵਾਧਾ ਕਰੇ ਤੁਹਾਨੂੰ।
ਪੈਸੇ ਦੇ ਦੇ। ਹਾਂ, ਕੋਈ ਦੋ ਸੌ ਦੇਤਾ।
ਹਾਂ, ਬਸ ਠੀਕ ਆ, ਠੀਕ ਆ।
ਹੋ ਗਿਆ ਪੰਤਾਲੀ ਸੌ।
ਹਾਂ, ਆਪਦੇ ਪੈਸੇ ਚੈੱਕ ਕਰ ਲਓ।
ਹਾਂ, ਚਲੋ ਲਿਖਾਓ ਬਈ।
ਹਾਂ।